ਹੋ ਮੰਨ ਜਾ ਤੂੰ ਮੰਨ, ਹੱਥ ਜੋੜ ਹਾੜੇ ਕੱਢ ਲੈ, ਗਵਾਂਢੀ ਦੇਸ਼ਾਂ ਲੇਖ ਲੇਖ ਖੱਤ ਤੈਨੂੰ ਘੱਲ ਲੈ। ਮੰਨ ਜਾ ਤੂੰ ਮੰਨ, ਹੱਥ ਜੋੜ ਹਾੜੇ ਕੱਢ ਲੈ, ਗਵਾਂਢੀ ਦੇਸ਼ਾਂ ਲੇਖ ਲੇਖ ਖੱਤ ਤੈਨੂੰ ਘੱਲ ਲੈ। ਨਾ ਤੂੰ ਉਹਨਾਂ ਦੀ ਆ ਮੰਨੀ, ਨਾ ਤੂੰ ਸਾਡੀ ਕਿਤੇ ਮੰਨੀ, ਮਾਫੀ ਮੰਗਣ ਤੇ ਹੁਣ ਤਾਂ ਨਵੇੜੇ ਹੋਣਗੇ ਨੀ ਤੈਨੂੰ ਛੱਬੀ ਨੂੰ। ਜੱਟਾਂ ਦੇ ਜਹਾਜ਼ ਵੱਡਾ ਘੇਰਾ ਪਾਉਣਗੇ ਨੀ ਤੈਨੂੰ ਛੱਬੀ ਨੂੰ। ਜੱਟਾਂ ਦੇ ਜਹਾਜ਼ ਵੱਡਾ ਘੇਰਾ ਪਾਉਣਗੇ ਨੀ ਤੈਨੂੰ ਛੱਬੀ ਨੂੰ। ਆ ਗਏ ਸਾਰੇ ਸੂਬੇ ਮੋਢੇ ਨਾਲ ਮੋਢਾ ਜੋੜ ਕੇ, ਲਾਠੀਆਂ ਬਛਾੜਾ ਲੰਘ ਬੈਰੀਗੇਟ ਤੋੜ ਕੇ। ਆ ਗਏ ਸਾਰੇ ਸੂਬੇ ਮੋਢੇ ਨਾਲ ਮੋਢਾ ਜੋੜ ਕੇ, ਲਾਠੀਆਂ ਬਛਾੜਾ ਲੰਘ ਬੈਰੀਗੇਟ ਤੋੜ ਕੇ। ਲੈਣਾ ਵਾਪਸ ਤੂੰ ਬਿੱਲ, ਪਾਉਣੀ ਹੁਣ ਤੇਰੇ ਹਿੱਲ, ਤੇਰੀ ਇੱਟ ਨਾਲ ਇੱਟ ਇਹ ਤਾਂ ਖੜਕਾਉਣਗੇ ਨੀ ਤੈਨੂੰ ਛੱਬੀ ਨੂੰ। ਜੱਟਾਂ ਦੇ ਜਹਾਜ਼ ਵੱਡਾ ਘੇਰਾ ਪਾਉਣਗੇ ਨੀ ਤੈਨੂੰ ਛੱਬੀ ਨੂੰ। ਜੱਟਾਂ ਦੇ ਜਹਾਜ਼ ਵੱਡਾ ਘੇਰਾ ਪਾਉਣਗੇ ਨੀ ਤੈਨੂੰ ਛੱਬੀ ਨੂੰ। ਕੱਢ ਲਈ ਤੂੰ ਜਿਹੜੇ ਤੇਰੇ ਡਾਨੀ ਤੇ ਅੰਬਾਨੀ ਨੀ, ਬਣਦੀ ਹਮਾਇਤੀ ਜਿਹੜੀ ਕੰਗਣਾ ਜਨਾਨੀ ਨੀ। ਕੱਢ ਲਈ ਤੂੰ ਜਿਹੜੇ ਤੇਰੇ ਡਾਨੀ ਤੇ ਅੰਬਾਨੀ ਨੀ, ਬਣਦੀ ਹਮਾਇਤੀ ਜਿਹੜੀ ਕੰਗਣਾ ਜਨਾਨੀ ਨੀ। ਤੇਰਾ ਮੀਡੀਆ ਏ ਗੋਦੀ, ਤੈਨੂੰ ਕਰੇ ਮੋਦੀ ਮੋਦੀ, ਪਾ ਕੇ ਨੱਕ 'ਚ ਨਕੇਲ ਬੜਾ ਹੀ ਨਚਾਉਣਗੇ ਨੀ ਤੈਨੂੰ ਛੱਬੀ ਨੂੰ। ਜੱਟਾਂ ਦੇ ਜਹਾਜ਼ ਵੱਡਾ ਘੇਰਾ ਪਾਉਣਗੇ ਨੀ ਤੈਨੂੰ ਛੱਬੀ ਨੂੰ। ਜੱਟਾਂ ਦੇ ਜਹਾਜ਼ ਵੱਡਾ ਘੇਰਾ ਪਾਉਣਗੇ ਨੀ ਤੈਨੂੰ ਛੱਬੀ ਨੂੰ। ਤੂੰ ਸਾਡੀ ਭਲੇ ਮਾਨਸੀ ਦਾ ਚੁੱਕ ਲਿਆ ਫਾਇਦਾ ਏ, ਏਕਤਾ ਦੇ ਬਲ ਦਾ ਪੜਾਉਣਾ ਤੈਨੂੰ ਕਾਇਦਾ ਏ। ਤੂੰ ਸਾਡੀ ਭਲੇ ਮਾਨਸੀ ਦਾ ਚੁੱਕ ਲਿਆ ਫਾਇਦਾ ਏ, ਏਕਤਾ ਦੇ ਬਲ ਦਾ ਪੜਾਉਣਾ ਤੈਨੂੰ ਕਾਇਦਾ ਏ। ਚੜੀ ਆਉਂਦੀ ਵੇਖ ਵਾਰੀ ਉੱਤੋਂ ਗੁੱਸਾ ਅੰਗ ਯਾਰ, ਬੱਬੂ ਆਖਦਾ ਨਾ ਤੇਰੇ ਜਿਹੇ ਮੋੜ ਥਿਆਉਣਗੇ ਨੀ ਤੈਨੂੰ ਛੱਬੀ ਨੂੰ। ਜੱਟਾਂ ਦੇ ਜਹਾਜ਼ ਵੱਡਾ ਘੇਰਾ ਪਾਉਣਗੇ ਨੀ ਤੈਨੂੰ ਛੱਬੀ ਨੂੰ। ਜੱਟਾਂ ਦੇ ਜਹਾਜ਼ ਵੱਡਾ ਘੇਰਾ ਪਾਉਣਗੇ ਨੀ ਤੈਨੂੰ ਛੱਬੀ ਨੂੰ।